ਹੈਲੋ ਦੋਸਤੋ, ਮੈਂ ਨਵਜਿੰਦਰ ਸਿੰਘ learn daily ਤੇ ਤੁਹਾਡਾ ਸਵਾਗਤ ਕਰਦਾ ਹਾਂ। ਤਾਂ ਅੱਜ ਹੈ ਆਪਣੀ ਪੋਲਿਟੀ ਦੀ ਕਲਾਸ, ਜਿਸ ਦੇ ਵਿੱਚ ਆਪਾਂ ਕਰਨ ਜਾ ਰਹੇ ਹਾਂ ਇੰਡੀਅਨ ਕਨਸਟੀਟਿਊਸ਼ਨ ਦੇ ਪਾਰਟ ਨੰਬਰ ਦਸ ਅਤੇ ਗਿਆਰਾਂ, ਯਾਨੀ ਕਿ ਭਾਰਤੀ ਸੰਵਿਧਾਨ ਦੇ ਪਾਰਟ ਨੰਬਰ ਦਸ ਅਤੇ ਗਿਆਰਾਂ ਅੱਜ ਦੀ ਕਲਾਸ ਦੇ ਵਿੱਚ ਆਪਾਂ ਕਰਾਂਗੇ, ਜਿਸ ਦੇ ਵਿੱਚੋਂ ਪਾਰਟ ਨੰਬਰ ਦਸ ਦੇ ਟੌਪਿਕ ਆਪਣੇ ਕੋਲੇ ਅਨੁਸੂਚਿਤ ਅਤੇ ਜਨਜਾਤੀ ਖੇਤਰ ਅਤੇ ਪਾਰਟ ਦੇ ਗਿਆਰਾਂ ਦੇ ਵਿੱਚ ਸੰਘ ਅਤੇ ਰਾਜ ਵਿਚਕਾਰ ਸੰਬੰਧ ਜਿਹੜੇ ਨੇ, ਇਹ ਦੋ ਟੌਪਿਕ ਅੱਜ ਦੀ ਕਲਾਸ ਦੇ ਆਪਣੇ ਰਹਿਣ ਵਾਲੇ ਹਨ। ਠੀਕ ਹੈ, ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਆਪਾਂ ਇੰਡੀਅਨ ਕਨਸਟੀਟਿਊਸ਼ਨ ਦੀਆਂ ਕਲਾਸਿਸ ਜਿਹੜੀਆਂ ਸੀਗੀਆਂ ਇਹ ਸ਼ੁਰੂ ਕੀਤੀਆਂ ਸੀ ਔਰ ਉਹਨਾਂ ਦੇ ਪਾਰਟਸ ਜਿਹੜੇ ਨੇ ਆਪਣੇ ਕੋਲ ਪੱਚੀ ਪਾਰਟਸ ਨੇ, ਜਿਨ੍ਹਾਂ ਦੇ ਅੱਜ ਆਪਾਂ ਟੈਂਥ ਐਂਡ ਇਲੈਵਨਥ ਯਾਨੀ ਕਿ ਦਸਵੇਂ ਅਤੇ ਗਿਆਰ੍ਹਵੇਂ ਪਾਰਟ ਨੂੰ ਅੱਜ ਦੀ ਕਲਾਸ ਦੇ ਵਿੱਚ ਕਰਨ ਜਾ ਰਹੇ ਹਾਂ। ਔਰ ਇਹ ਜਿਹੜੀ ਕਲਾਸ ਹੁੰਦੀ ਹੈ ਆਪਣੀ ਥਿਊਰੀ ਬੇਸ ਹੁੰਦੀ ਹੈ, ਯਾਨੀ ਕਿ ਆਪਾਂ ਇਹਦੀ ਇਸ ਕਲਾਸ ਦੇ ਵਿੱਚ ਪੂਰਾ ਥਿਊਰੀ ਬੇਸ ਜਿਹੜਾ ਹੈ, ਕੰਪਲੀਟ ਸਿਲੇਬਸ ਜਿਹੜਾ ਹੈ ਉਹ ਕੰਪਲੀਟ ਕਰ ਰਹੇ ਹਾਂ। ਔਰ ਇਸ ਤੋਂ ਪਹਿਲਾਂ ਅਗਰ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਅੱਗੇ ਆਉਣ ਵਾਲੀਆਂ ਕਲਾਸਿਸ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਤਾਂ ਕਰਦੇ ਹਾਂ ਅੱਜ ਦੀ ਕਲਾਸ ਦੀ ਸ਼ੁਰੂਆਤ, ਜਿਸ ਦੇ ਨਾਲ ਹੀ ਆਪਣਾ ਅੱਜ ਦੀ ਫਸਟ ਟਰਨਿੰਗ ਜੋ ਹੈ ਉਹ ਆਪਣੇ ਕੋਲ ਦੇਖਣ ਨੂੰ ਮਿਲ ਰਹੀ ਹੈ ਕਿ ਪਾਰਟ ਨੰਬਰ ਦਸ ਅਤੇ ਪਾਰਟ ਨੰਬਰ ਗਿਆਰਾਂ ਜਿਹੜੇ ਨੇ ਆਪਾਂ ਇਸ ਕਲਾਸ ਦੇ ਵਿੱਚ ਖਤਮ ਕਰਨ ਵਾਲੇ ਹਾਂ। ਤਾਂ ਪਾਰਟ ਨੰਬਰ ਦਸ ਦੇ ਵਿੱਚ ਆਪਾਂ ਦੇਖ ਲਿਆ ਕੀ ਨੇ ਆਪਣੇ ਕੋਲ schedule scheduled areas and tribal area. Schedule area ਜਾਂ ਟ੍ਰਿਬਲ ਏਰੀਆ ਦਾ ਮਤਲਬ ਕੀ ਹੋ ਗਿਆ? ਅਨੁਸੂਚਿਤ ਅਤੇ ਜਨਜਾਤੀ ਖੇਤਰ, ਅਨੁਸੂਚਿਤ ਅਤੇ ਜਨਜਾਤੀ ਖੇਤਰ। ਇਹਦੇ ਵਿੱਚ ਐਡਾ ਜ਼ਿਆਦਾ ਕੁਝ ਨਹੀਂ ਹੋਇਆ ਕਿਉਂਕਿ ਸਿਰਫ ਇੱਕੋ ਇੱਕ ਆਹ ਵਾਲਾ ਆਰਟੀਕਲ ਜਿਹੜਾ ਆਪਾਂ ਦੇਖ ਰਹੇ ਹਾਂ, ਠੀਕ ਹੈ, ਦੋ ਸੌ ਚੁਤਾਲੀ ਐਂਡ ਦੋ ਸੌ ਚੁਤਾਲੀ ਏ, ਬਸ ਇਹੀ ਇਹਦੇ ਵਿੱਚ ਆਉਂਦਾ ਪਾਰਟ ਨੰਬਰ ਦਸ ਦੇ ਵਿੱਚ। ਔਰ ਇਹਦੇ ਵਿੱਚ ਹੋਰ ਐਡਾ ਕੋਈ ਖਾਸ ਜਿਹੜਾ ਹੈਗਾ ਮੇਨ ਮੁੱਦਾ ਨਹੀਂ ਹੈ। ਇਹਦੇ ਵਿੱਚ ਵੀ ਅੱਗੇ ਕੁਛ ਐਡਾ ਮਾ ਖਾਸ ਜਿਹੜਾ ਹੈ ਪੁਆਇੰਟ ਨਹੀਂ ਹੈ, ਕਿਉਂਕਿ ਇਸ ਆਰਟੀਕਲਸ ਦੇ ਅੰਦਰ ਸਿਰਫ ਇਹੀ ਲਿਖਿਆ ਹੋਇਆ ਹੈ, ਦੋ ਸੌ ਚੁਤਾਲੀ ਅਤੇ ਦੋ ਸੌ ਚੁਤਾਲੀ ਏ ਦੇ ਅੰਦਰ ਸਿਰਫ ਇਹਨਾਂ ਲਿਖਿਆ ਹੋਇਆ ਕਿ ਜਿਹੜੇ ਇਹ ਅਨੁਸੂਚਿਤ ਜਾਤੀਆਂ ਅਤੇ ਜਨਜਾਤੀ ਖੇਤਰਸ ਨੇ ਜਿਹੜੇ, ਠੀਕ ਹੈ, ਖੇਤਰ ਨੇ ਜਿਹੜੇ, ਇਹ ਕਿਹਦੇ ਅੰਦਰ ਆਉਂਦੇ ਨੇ? ਇਹ ਦੋ ਸੌ ਚੁਤਾਲੀ ਐਂਡ ਦੋ ਸੌ ਚੁਤਾਲੀ ਏ ਨੰਬਰ ਆਰਟੀਕਲ ਦੇ ਵਿੱਚ ਆਉਂਦੇ ਹਨ। ਜਸਟ ਇੰਨਾ ਹੀ ਇਹਦੇ ਵਿੱਚ ਆਪਾਂ ਪੜ੍ਹਨਾ ਹੈ, ਠੀਕ ਹੈ। ਉਸ ਤੋਂ ਬਾਅਦ ਆਪਣੇ ਕੋਲ ਪਾਰਟ ਨੰਬਰ ਹੈ ਗਿਆਰਾਂ, ਜਿਸ ਦੇ ਵਿੱਚ ਆਪਣੇ ਕੋਲ ਆਉਂਦੇ ਨੇ ਸੈਂਟਰ ਸਟੇਟ ਰਿਲੇਸ਼ਨ, ਯਾਨੀ ਕਿ ਸੰਘ ਅਤੇ ਰਾਜ ਵਿਚਕਾਰ ਸੰਬੰਧ, ਠੀਕ ਹੈ, ਸੰਘ ਅਤੇ ਰਾਜ ਵਿਚਕਾਰ ਸੰਬੰਧ। ਤਾਂ ਉਹ ਆਪਾਂ ਨੂੰ ਕਿੱਥੇ ਦੇਖਣ ਨੂੰ ਮਿਲਣਗੇ? ਪਾਰਟ ਨੰਬਰ ਗਿਆਰਾਂ ਦੇ ਵਿੱਚ। ਤਾਂ ਇਹਨੂੰ ਅਗਰ ਆਪਾਂ ਅੱਗੇ ਕਰੀਏ, ਠੀਕ ਹੈ, ਤਾਂ ਜਿਵੇਂ ਤੁਸੀਂ ਦੇਖ ਸਕਦੇ ਹੋ ਆਪਣੇ ਕੋਲ ਦੋ ਟੌਪਿਕ ਸੀ। ਤਾਂ ਇਹ ਜਿਹੜਾ ਆਪਣਾ ਪਾਰਟ ਨੰਬਰ ਗਿਆਰਾਂ ਨੂੰ ਆਪਾਂ ਦੋ ਚੈਪਟਰਸ ਦੇ ਵਿੱਚ ਵੰਡਿਆ ਹੋਇਆ, ਜਿਵੇਂ ਆਪਾਂ ਪਿੱਛੇ ਕੋਈ ਆਰਟੀਕਲਸ ਜਿਹੜੇ ਆਪਣੇ ਕੋਲ ਪਾਰਟਸ ਰਹੇ ਨੇ ਉਹਨਾਂ ਨੂੰ ਆਪਾਂ ਚੈਪਟਰ ਵਾਈਜ਼ ਕੀਤਾ ਸੀ, ਠੀਕ ਹੈ, ਉਸੇ ਤਰੀਕੇ ਨਾਲ ਪਾਰਟ ਨੰਬਰ ਗਿਆਰਾਂ ਜਿਹੜਾ ਹੈਗਾ ਆਪਣੇ ਕੋਲ ਦੋ ਚੈਪਟਰਸ ਦੇ ਵਿੱਚ ਵੰਡਿਆ ਹੋਇਆ, ਜਿਸ ਦੇ ਵਿੱਚੋਂ ਪਹਿਲਾ ਚੈਪਟਰ ਆਪਾਂ ਕਰਨ ਜਾ ਰਹੇ ਹਾਂ। ਤਾਂ ਪਹਿਲੇ ਚੈਪਟਰ ਦੇ ਵਿੱਚ ਆਪਣੇ ਕੋਲ ਆਰਟੀਕਲ ਨੰਬਰ ਆ ਜਾਂਦਾ ਦੋ ਸੌ ਪੰਤਾਲੀ। ਤਾਂ ਦੋ ਸੌ ਪੰਤਾਲੀ ਨੰਬਰ ਆਰਟੀਕਲ ਦੇ ਵਿੱਚ ਆਪਣੇ ਕੋਲ ਹੈ ਪਾਰਲੀਮੈਂਟ ਐਕਸਟੈਂਸ਼ਨ। ਪਾਰਲੀਮੈਂਟ ਐਕਸਟੈਂਸ਼ਨ, ਤਾਂ ਪਾਰਲੀਮੈਂਟ ਐਕਸਟੈਂਸ਼ਨ ਦਾ ਮਤਲਬ ਕੀ ਹੋ ਗਿਆ? ਪਾਰਲੀਮੈਂਟ ਐਕਸਟੈਂਸ਼ਨ ਜਿਹੜੀ ਹੋਊਗੀ ਉਹ ਕਿਸ ਤਰੀਕੇ ਨਾਲ ਹੋਊਗੀ? ਤਾਂ ਲੈਜਿਸਲੇਟਿਵ ਜਿਹੜੀ ਹੋਊਗੀ ਉਹ ਸਟਰਕਚਰ ਹੋਊਗੀ, ਠੀਕ ਹੈ, ਲੈਜਿਸਲੇਟਿਵ ਆਫ ਲੈਜਿਸਲੇਟਿਵ ਸਟਰਕਚਰ ਹੋਊਗੀ ਜਿਹੜੀ ਆਪਣੇ ਪਾਰਲੀਮੈਂਟ ਐਕਸਟੈਂਸ਼ਨ ਦੇ ਵਿੱਚ। ਤਾਂ ਕਿਸ ਤਰੀਕੇ ਦੀ ਹੋਊਗੀ, ਠੀਕ ਹੈ, ਕਿਸ ਤਰੀਕੇ ਦੀ ਹੋਊਗੀ? ਤਾਂ ਅਗਰ ਆਪਾਂ ਦੇਖੀਏ ਕਿ ਜਿਹੜੀ ਆਪਣੀ ਲੈਜਿਸਲੇਟਿਵ ਸਟਰਕਚਰ ਹੁੰਦੀ ਹੈ, ਠੀਕ ਹੈ, ਉਹਦੇ ਵਿੱਚ ਕੀ ਹੋਊਗਾ? ਇੱਕ ਸਾਈਡ ਤਾਂ ਆਪਣੇ ਕੋਲ ਹੋਊਗੀ ਸੰਸਦ, ਠੀਕ ਹੈ, ਔਰ ਦੂਸਰੀ ਸਾਈਡ ਹੋਊਗੀ ਆਪਣੇ ਕੋਲ ਲੈਜਿਸਲੇਟਿਵ ਯਾਨੀ ਕਿ ਵਿਧਾਨ ਮੰਡਲ, ਠੀਕ ਹੈ। ਤਾਂ ਪਾਰਲੀਮੈਂਟ ਦੇ ਵਿੱਚ ਕੀ ਹੋਊਗਾ, ਯਾਨੀ ਕਿ ਸੰਸਦ ਦੇ ਵਿੱਚ ਕੀ ਹੋਊਗਾ ਕਿ ਇਹ ਪੂਰੇ ਭਾਰਤ ਦੇ ਉੱਪਰ ਜਿਹੜੀ ਹੁੰਦੀ ਹੈ ਲਾਅ ਬਣਾਉਂਦੀ ਹੈ ਸੰਸਦ। ਆਪਾਂ ਨੂੰ ਪਤਾ ਪਾਰਲੀਮੈਂਟ ਬਣਦੀ ਹੈ ਜਿਹੜੀ ਕਿ ਆਪਣੇ ਕੋਲ ਲੋਕ ਸਭਾ, ਰਾਜ ਸਭਾ, ਪ੍ਰੈਜ਼ੀਡੈਂਟ ਨੂੰ ਮਿਲਾ ਕੇ ਬਣਦੀ ਹੈ। ਤਾਂ ਉਹ ਅਗਰ ਕੋਈ ਵੀ ਰੂਲ ਬਣਾਉਣਗੇ, ਕੋਈ ਵੀ ਲਾਅ ਬਣਾਉਣਗੇ, ਤਾਂ ਉਹ ਪੂਰੇ ਭਾਰਤ ਦੇ ਉੱਪਰ ਲਾਗੂ ਹੋਊਗਾ। ਬਟ ਅਗਰ ਆਪਾਂ ਲੈਜਿਸਲੇਟਿਵ ਮੰਡਲ ਦੀ ਗੱਲ ਕਰੀਏ, ਠੀਕ ਹੈ, ਲੈਜਿਸਲੇਟਿਵ ਮੰਡਲ ਦੀ ਗੱਲ ਕਰੀਏ, ਤਾਂ ਇਹ ਸਿਰਫ ਜਿਹੜਾ ਹੁੰਦਾ ਇੱਕ ਰਾਜ ਦੇ ਲਾਅ ਬਣਾ ਸਕਦਾ। ਅਗਰ ਕੋਈ ਵੀ ਲਾਅ ਬਣਾਉਂਦਾ, ਕੋਈ ਵੀ ਕਾਨੂੰਨ ਬਣਾਉਂਦਾ, ਤਾਂ ਉਹ ਇੱਕ ਰਾਜ ਤੇ ਜਿਹੜਾ ਹੈ ਉਹ ਲਾਗੂ ਹੋਊਗਾ, ਰਾਜ ਯਾਨੀ ਇੱਕ ਸਟੇਟ ਤੇ ਲਾਗੂ ਹੋਊਗਾ। ਨੈਕਸਟ ਆਰਟੀਕਲ ਦੀ ਅਗਰ ਆਪਾਂ ਗੱਲ ਕਰੀਏ ਤਾਂ ਨੈਕਸਟ ਆਰਟੀਕਲ ਜੋ ਹੈ ਆਪਣੇ ਕੋਲ ਹੈ ਆਰਟੀਕਲ ਨੰਬਰ ਦੋ ਸੌ ਛਿਆਲੀ। ਤਾਂ ਆਰਟੀਕਲ ਨੰਬਰ ਦੋ ਸੌ ਛਿਆਲੀ ਦੇ ਵਿੱਚ ਹੈ ਸਬਜੈਕਟ ਲਿਸਟ। ਤਾਂ ਕਿਸ ਦੀ ਸਬਜੈਕਟ ਲਿਸਟ? ਤਾਂ ਆਪਣੇ ਕੋਲ subject matter of subject list ਜਿਹੜੀ ਹੈ ਆਪਣੇ ਕੋਲ ਦੋ ਸੌ ਛਿਆਲੀ ਨੰਬਰ ਆਰਟੀਕਲ ਦੇ ਵਿੱਚ ਵੇਖਣ ਨੂੰ ਮਿਲਦੀ ਹੈ। ਤਾਂ ਸਬਜੈਕਟ ਵੀ ਕਿਸ ਤਰੀਕੇ ਦੇ ਸਬਜੈਕਟ, ਇਹਨਾਂ ਨੂੰ ਅਲੱਗ-ਅਲੱਗ ਤਰੀਕੇ ਨਾਲ ਵੰਡਿਆ ਹੁੰਦਾ ਹੈ, ਜਿਵੇਂ ਸੈਂਟਰ ਦੇ ਸਬਜੈਕਟ, ਸਟੇਟ ਦੇ ਸਬਜੈਕਟ ਸਬਜੈਕਟ ਜਾਂ ਫਿਰ ਸਮਵਰਤੀ ਸੂਚੀ ਜਿਹੜੀ ਹੁੰਦੀ ਹੈ ਉਸ ਦੇ ਸਬਜੈਕਟ। ਤਾਂ ਉਹ ਕਿੰਨੇ ਹੁੰਦੇ ਹਨ, ਠੀਕ ਹੈ, ਔਰ ਉਹਨਾਂ ਤੇ ਲਾਅ ਬਣਦਾ ਹੈ ਤਾਂ ਕਿਵੇਂ ਬਣਦਾ ਹੈ, ਕਿਸ ਤਰੀਕੇ ਨਾਲ ਬਣਦਾ ਹੈ, ਉਹ ਆਪਣੇ ਕੋਲ ਜਿਹੜਾ ਹੈ ਆਰਟੀਕਲ ਨੰਬਰ ਦੋ ਸੌ ਛਿਆਲੀ ਦੇ ਅੰਦਰ ਦਿੱਤਾ ਹੋਇਆ। ਅਗਰ ਆਪਾਂ ਦੇਖੀਏ ਕਿ ਸੈਂਟਰ ਦੇ ਵਿੱਚ ਕਿੰਨੇ ਆਪਣੇ ਕੋਲ ਸਬਜੈਕਟ ਹੁੰਦੇ ਨੇ, ਤਾਂ ਸੈਂਟਰ ਦੇ ਵਿੱਚ ਆਪਣੇ ਕੋਲ ਸੌ ਯਾਨੀ ਕਿ ਸੌ ਸਬਜੈਕਟ ਹੁੰਦੇ ਨੇ। ਸਟੇਟ ਦੀ ਗੱਲ ਕਰੀਏ ਤਾਂ ਸਟੇਟ ਦੇ ਵਿੱਚ ਆਪਣੇ ਕੋਲ ਇਕਾਹਠ ਸਬਜੈਕਟ ਹੁੰਦੇ ਨੇ ਔਰ ਸਮਵਰਤੀ ਸੂਚੀ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਬਵੰਜਾ ਸਬਜੈਕਟ ਜਿਹੜੇ ਹੁੰਦੇ ਨੇ ਤੇ ਇਹਨਾਂ ਤੇ ਜਿਹੜਾ ਹੈ ਲਾਅ ਬਣਦਾ ਹੈ। ਨੈਕਸਟ ਆਰਟੀਕਲ ਜੋ ਹੈ ਉਹ ਆਪਣੇ ਕੋਲ ਹੈ ਆਰਟੀਕਲ ਨੰਬਰ ਦੋ ਸੌ ਛਿਆਲੀ ਏ, ਠੀਕ ਹੈ, ਆਰਟੀਕਲ ਨੰਬਰ ਦੋ ਸੌ ਛਿਆਲੀ ਏ, ਇਸ ਦੇ ਵਿੱਚ ਆਪਣੇ ਕੋਲ ਹੈ relation of relation to G S T. ਤਾਂ G S T ਕੀ ਸੀਗੀ? G S T ਕੀ ਸੀਗੀ? ਜਿਹੜੀ ਵੀ ਆਪਣੇ ਜਿਹੜੀ ਹੈ ਕਿਸੇ ਵੀ ਜਾਂ ਕੋਈ ਕੰਮ ਕਰ ਰਿਹਾ ਇਸ ਤਰੀਕੇ ਦਾ, ਜਾਂ ਫਿਰ ਜਿਹੜੀ ਹੁੰਦੀ ਕਿਸੇ ਵੀ ਤਰੀਕੇ ਤੇ ਟੈਕਸ ਲਗਾਇਆ ਜਾ ਰਿਹਾ, ਤਾਂ ਉਹ ਜਿਹੜਾ ਟੈਕਸ ਹੁੰਦਾ ਕਿਸੇ ਚੀਜ਼ ਦੇ ਉੱਪਰ ਲੱਗਣਾ, ਜਾਂ ਤੁਸੀਂ ਕੋਈ ਕਾਰੋਬਾਰ ਕਰ ਰਹੇ ਹੋ ਉਸ ਚੀਜ਼ ਦੇ ਉੱਪਰ ਤੁਹਾਨੂੰ ਜਿਹੜਾ ਟੈਕਸ ਦੇਣਾ ਪੈ ਰਿਹਾ, ਉਹ ਆਉਂਦਾ ਆਪਣੇ ਕੋਲ G S T ਦੇ ਅੰਦਰ। ਜਿਵੇਂ ਕਿ ਕੋਈ ਫੂਡ ਆਈਟਮ ਹੋ ਗਈ, ਕੋਈ ਵੀ ਚੀਜ਼ ਹੋ ਗਈ, ਖਾਣ ਲਈ ਹੋ ਗਈ, ਆਪਣੇ ਕੋਲ ਕਿਸੇ ਕਿਤੇ ਭੇਜਣ ਲਈ ਹੋ ਗਈ, ਕੋਈ ਵੀ ਚੀਜ਼ ਹੋ ਗਈ, ਉਹਨਾਂ ਤੇ G S T ਲੱਗਦੀ ਹੈ, ਠੀਕ ਹੈ। ਕੱਪੜੇ ਤੇ ਹੋ ਗਿਆ ਜਿਵੇਂ ਇਸ ਤਰੀਕੇ ਨਾਲ, ਤਾਂ ਉਹ G S T ਲੱਗਦੀ ਹੈ। ਤਾਂ G S T ਜਿਹੜੀ ਲੱਗਦੀ ਹੈ ਉਹ ਆਪਣੇ ਕੋਲ ਰਿਲੇਸ਼ਨ ਟੂ G S T ਜਿਹੜੀ ਕਿਹੜੇ ਆਰਟੀਕਲ ਦੇ ਅੰਦਰ ਆ? ਦੋ ਸੌ ਛਿਆਲੀ ਨੰਬਰ ਆਰਟੀਕਲ ਦੇ ਅੰਦਰ ਆ। ਤਾਂ ਇਹ ਆਪਣੇ ਕੋਲ ਦੋ ਹਜ਼ਾਰ ਸੋਲਾਂ ਤੋਂ ਜਿਹੜੀ ਸੀ ਪਹਿਲਾਂ ਲਾਗੂ ਨਹੀਂ ਹੁੰਦੀ ਸੀ, ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਲਾਗੂ ਨਹੀਂ ਹੁੰਦੀ ਸੀ। ਤਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਆਰਟੀਕਲ ਦੋ ਸੌ ਛਿਆਲੀ ਏ ਦੇ ਤਹਿਤ ਇੱਕ ਸੌ ਇੱਕ ਨੰਬਰ ਅਮੈਂਡਮੈਂਟ ਕੀਤੀ ਗਈ, ਇੱਕ ਸੌ ਇੱਕ ਨੰਬਰ ਅਮੈਂਡਮੈਂਟ ਕੀਤੀ ਗਈ ਦੋ ਹਜ਼ਾਰ ਸੋਲਾਂ ਦੇ ਵਿੱਚ। ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਸੌ ਇੱਕ ਨੰਬਰ ਅਮੈਂਡਮੈਂਟ ਕੀਤੀ ਗਈ, ਜਿਸ ਦੇ ਸਮੇਂ ਜਿਹੜਾ ਸੀਗਾ ਭਾਰਤ ਦੇ ਸੰਵਿਧਾਨ ਦੇ ਵਿੱਚ G S T ਜਿਹੜੀ ਸੀਗੀ ਉਹ ਲਾਗੂ ਕੀਤੀ ਗਈ ਸੀ, ਯਾਨੀ ਕਿ goods and services tax, goods ਦੇ ਉੱਪਰ ਜਾਂ ਫਿਰ ਕੋਈ ਵੀ ਜਿਹੜੀਆਂ ਸਰਵਿਸਿਜ਼ ਦਿੱਤੀਆਂ ਜਾ ਰਹੀਆਂ ਨੇ ਉਹਨਾਂ ਦੇ ਉੱਪਰ ਲੱਗਣ ਵਾਲਾ ਟੈਕਸ ਜਿਹੜਾ ਸੀਗਾ ਉਹ ਦੋ ਸੌ ਛਿਆਲੀ ਆਰਟੀਕਲ ਨੰਬਰ ਏ ਦੇ ਵਿੱਚ ਐਡ ਕਰਕੇ ਭਾਰਤ ਦੇ ਸੰਵਿਧਾਨ ਦੇ ਵਿੱਚ ਇੱਕ ਲਾਅ ਬਣਾਇਆ ਗਿਆ। ਨੈਕਸਟ ਆਰਟੀਕਲ ਜੋ ਹੈ ਆਪਣੇ ਕੋਲ ਆਰਟੀਕਲ ਨੰਬਰ ਦੋ ਸੌ ਅੜਤਾਲੀ। ਤਾਂ ਦੋ ਸੌ ਅੜਤਾਲੀ ਦੇ ਵਿੱਚ ਹੈ ਆਪਣੇ ਕੋਲ ਰੈਜ਼ੀਡੂਅਲ ਪਾਵਰਸ। ਤਾਂ ਰੈਜ਼ੀਡੂਅਲ ਪਾਵਰਸ ਜਿਹੜੀਆਂ ਨੇ ਇਹ ਕਿਹਦੇ ਕੋਲ ਹੁੰਦੀਆਂ ਨੇ? ਇਹ ਯੂਨੀਅਨ ਕੋਲ ਹੁੰਦੀਆਂ ਨੇ, ਯਾਨੀ ਕਿ ਪੂਰੇ ਸੈਂਟਰ ਲੈਵਲ ਕੋਲ ਹੁੰਦੀਆਂ ਨੇ। ਨੈਕਸਟ ਆਰਟੀਕਲ ਜੋ ਹੈ ਆਪਣੇ ਕੋਲ ਆਰਟੀਕਲ ਹੈ ਦੋ ਸੌ ਪੰਜਾਹ। ਤਾਂ ਦੋ ਸੌ ਪੰਜਾਹ ਨੰਬਰ ਆਰਟੀਕਲ ਦੇ ਵਿੱਚ ਆਪਣੇ ਕੋਲ ਹੈ list of states in emergency, list of states in emergency, list of states in emergency। ਤਾਂ ਵਿੱਚ ਕੀ ਆਉਂਦਾ ਆਪਣੇ ਕੋਲ? Power of parliament. ਤਾਂ ਅਗਰ ਕੀ ਹੁੰਦਾ ਹੈ, ਜੇਕਰ ਕਿਸੇ ਵੀ ਰਾਜ ਵਿੱਚ ਐਮਰਜੈਂਸੀ ਲੱਗਦੀ ਹੈ, ਜੇਕਰ ਕਿਸੇ ਵੀ ਰਾਜ ਵਿੱਚ ਐਮਰਜੈਂਸੀ ਲੱਗਦੀ ਹੈ ਤਾਂ ਉਸ ਦੀ ਸਾਰੀਆਂ ਸ਼ਕਤੀਆਂ ਜਿਹੜੀਆਂ ਹੁੰਦੀਆਂ ਨੇ ਕਿਹਦੇ ਕੋਲ ਚਲੀਆਂ ਜਾਂਦੀਆਂ ਨੇ? ਸੰਸਦ ਕੋਲ। ਕਿਹਦੇ ਕੋਲ ਚਲੀਆਂ ਜਾਂਦੀਆਂ ਨੇ? ਸੰਸਦ ਕੋਲ, ਯਾਨੀ ਕਿ ਪਾਰਲੀਮੈਂਟ ਕੋਲ। ਮੰਨ ਲਓ ਅਗਰ ਕੀ ਹੋਇਆ, ਪੰਜਾਬ ਦਾ ਅਗਰ ਆਪਾਂ ਚੱਲ ਕੇ ਪੰਜਾਬ ਦੇ ਵਿੱਚ ਅਗਰ ਸਟੇਟ ਐਮਰਜੈਂਸੀ ਲੱਗਦੀ ਹੈ, ਠੀਕ ਹੈ, ਪੰਜਾਬ ਦੇ ਵਿੱਚ ਅਗਰ ਸਟੇਟ ਐਮਰਜੈਂਸੀ ਲੱਗਦੀ ਹੈ ਤਾਂ ਸਟੇਟ ਐਮਰਜੈਂਸੀ ਕਿਉਂ ਲੱਗਦੀ ਹੈ? ਸਟੇਟ ਐਮਰਜੈਂਸੀ ਇੱਕ ਕਾਰਨ ਹੁੰਦਾ ਕਿ ਅਗਰ ਉੱਥੋਂ ਦਾ ਜਿਹੜਾ ਹੁੰਦਾ ਹੈ ਮੁੱਖ ਮੰਤਰੀ ਜਾਂ ਰਾਜਪਾਲ ਜਾਂ ਕਿਸੇ ਵੀ ਤਰੀਕੇ ਨਾਲ ਕੋਈ ਇਹੋ ਜਿਹਾ ਮੰਤਰੀ ਹੈ ਜਿਹੜੇ ਨੂੰ ਪੂਰਾ ਜਿਹੜਾ ਹੁੰਦਾ ਉਹਨੇ ਸਟੇਟ ਜਿਹੜੀ ਹੋਲਡ ਕਰਨੀ ਹੁੰਦੀ ਹੈ। ਇੱਕ ਤਾਂ ਆਪਾਂ ਮੰਨ ਸਕਦੇ ਹਾਂ ਮੁੱਖ ਮੰਤਰੀ, ਦੂਸਰਾ ਹੋ ਸਕਦਾ ਆਪਣੇ ਕੋਲ ਰਾਜਪਾਲ। ਤਾਂ ਜੇ ਇਹ ਦੋਨੋਂ ਹੀ ਜਿਹੜੇ ਨੇ ਆਪਣੇ ਕੰਮ ਨੂੰ ਬਾਖੂਬੀ ਨਹੀਂ ਨਿਭਾ ਰਹੇ, ਉਹਨਾਂ ਦੀ ਜਿਹੜਾ ਹੈ ਸਟੇਟ ਦੇ ਰਿਲੇਟਡ ਕੰਮ ਨਹੀਂ ਕਰ ਰਹੇ ਜਾਂ ਫਿਰ ਉਹਨਾਂ ਤੋਂ ਓਪੋਜ਼ਿਟ ਹੋ ਕੇ ਕੰਮ ਕਰ ਰਹੇ ਨੇ, ਤਾਂ ਉਹਨਾਂ ਨੂੰ ਉਸਦੇ ਅਹੁਦੇ ਤੋਂ ਜਿਹੜਾ ਹੈ ਉਹ ਹਟਾਇਆ ਜਾ ਸਕਦਾ ਹੈ, ਠੀਕ ਹੈ, ਔਰ ਉਹਨਾਂ ਨੂੰ ਅਹੁਦੇ ਤੋਂ ਹਟਾਇਆ ਜਾ ਸਕਦਾ ਹੈ ਜਾਂ ਫਿਰ ਉਹਨਾਂ ਨੂੰ ਅਹੁਦੇ ਤੋਂ ਹਟਾਏ ਬਿਨਾਂ ਕੀ ਹੋ ਸਕਦਾ ਹੈ, ਪੂਰੀ ਦੀ ਪੂਰੀ ਜਿਹੜੀ ਕੰਮ ਦੀ ਜਿਹੜੀ ਹੈ ਆਪਣੇ ਕੋਲ ਜ਼ਿੰਮੇਵਾਰੀ ਹੈ, ਠੀਕ ਹੈ, ਉਹਦੇ ਉੱਪਰ ਸਟੇਟ ਦੇ ਉੱਪਰ ਐਮਰਜੈਂਸੀ ਲਗਾ ਕੇ ਉਹ ਪੂਰੀ ਦੀ ਪੂਰੀ ਜਿਹੜੀ ਕਾਰਵਾਈ ਸੀਗੀ ਉਹ ਸੰਸਦ ਆਪਣੇ ਅੰਦਰ ਕਰ ਸਕਦਾ ਹੈ। ਮਤਲਬ ਕਿ ਉਹ ਅਗਲੇ ਪੰਜ ਸਾਲ ਤੱਕ ਹੁਣ ਜਿਹੜੀ ਉਹ ਸਟੇਟ ਰਹੇਗੀ ਉਹ ਕਿਹਦੇ ਅੰਦਰ ਰਹੇਗੀ, ਜਿੰਨਾ ਟਾਈਮ ਤੱਕ ਜਿਹੜੀ ਉਹ ਸਟੇਟ ਐਮਰਜੈਂਸੀ ਹਟਾਈ ਨਹੀਂ ਜਾਂਦੀ, ਜਾਂ ਫਿਰ ਅਗਰ ਲੰਮੇ ਸਮੇਂ ਤੱਕ ਮੰਨ ਕੇ ਚੱਲੀਏ ਕਿ ਪੰਜ ਸਾਲ ਤੱਕ ਵੀ ਹੋ ਸਕਦਾ ਹੈ ਕਿਉਂਕਿ ਜਿੰਨਾ ਟਾਈਮ ਉਹ ਸਰਕਾਰ ਰਹੇਗੀ, ਜਾਂ ਫਿਰ ਉਹ ਸੈਂਟਰ ਤੇ ਵੀ ਜਿਹੜਾ ਹੈ ਨਿਰਭਰ ਕਰ ਸਕਦਾ ਹੈ ਕਿ ਉਹ ਸਟੇਟ ਐਮਰਜੈਂਸੀ ਜਿਹੜੀ ਹੈ ਕਿੰਨੇ ਟਾਈਮ ਤੱਕ ਲਗਾ ਕੇ ਰੱਖਦੀ ਹੈ। ਤਾਂ ਜਿੰਨੇ ਟਾਈਮ ਤੱਕ ਉਸ ਸਟੇਟ ਦੇ ਉੱਪਰ ਐਮਰਜੈਂਸੀ ਲੱਗੀ ਰਹੇਗੀ ਓਨੇ ਟਾਈਮ ਤੱਕ ਜਿਹੜਾ ਵੀ ਕੰਮ ਹੋਏਗਾ, ਕੋਈ ਵੀ ਕਾਨੂੰਨ ਬਣੇਗਾ, ਕੁਛ ਵੀ ਜਿਹੜਾ ਉੱਥੇ ਸਟੇਟ ਦੇ ਵਿੱਚ ਕੰਮ ਹੋਵੇਗਾ, ਕੋਈ ਵੀ ਜਿਹੜੇ ਹੋਣਗੇ ਲਾਅ ਬਣਨਗੇ, ਤਾਂ ਉਹ ਕੌਣ ਬਣਾਏਗੀ? ਡਾਇਰੈਕਟ ਸੰਸਦ ਬਣਾਏਗੀ। ਉਸ ਟਾਈਮ ਤੇ ਜਿਹੜਾ ਹੋਊਗਾ ਸਟੇਟ ਦੇ ਕਿਸੇ ਵੀ ਜਿਹੜਾ ਆਪਣੇ ਕੋਲੇ ਮੈਂਬਰ ਦਾ ਜਾਂ ਫਿਰ ਕੋਈ ਵੀ ਜਿਹੜਾ ਹੋਊਗਾ ਮੈਂਬਰ ਹੋਊਗਾ ਸਟੇਟ ਦੇ ਵਿੱਚ, ਐਮ ਪੀ ਹੋਊਗਾ, ਐਮ ਐਲ ਏ ਹੋਊਗਾ, ਕੁਛ ਵੀ ਹੋਊਗਾ, ਉਹਨਾਂ ਦਾ ਇਹਦੇ ਵਿੱਚ ਕੋਈ ਹੱਥ ਨਹੀਂ ਹੋਊਗਾ, ਠੀਕ ਹੈ। ਡਾਇਰੈਕਟ ਔਰ ਡਾਇਰੈਕਟ ਜਿਹੜੀ ਹੋਊਗੀ ਉਹ ਸਿੱਧਾ ਸੰਪਰਕ ਜਿਹੜਾ ਕਿਹਦੇ ਨਾਲ ਹੋਊਗਾ ਸਟੇਟ ਐਮਰਜੈਂਸੀ ਦੇ ਵਿੱਚ? ਆਪਣੇ ਕੋਲੇ ਸੰਸਦ ਨਾਲ ਹੋਊਗਾ, ਪਾਰਲੀਮੈਂਟ ਨਾਲ ਹੋਊਗਾ, ਠੀਕ ਹੈ। ਨੈਕਸਟ ਜੋ ਆਪਣੇ ਕੋਲ ਆਰਟੀਕਲ ਹੈ ਉਹ ਆਪਣੇ ਕੋਲ ਆਰਟੀਕਲ ਹੈ ਦੋ ਆਰਟੀਕਲ ਨੰਬਰ ਦੋ ਸੌ ਇਕਵੰਜਾ। ਤਾਂ ਆਰਟੀਕਲ ਨੰਬਰ ਦੋ ਸੌ ਇਕਵੰਜਾ ਦੇ ਵਿੱਚ ਕੀ ਹੈ ਕਿ ਜੇਕਰ ਆਰਟੀਕਲ ਨੰਬਰ ਦੋ ਸੌ ਉਣੰਜਾ, ਠੀਕ ਹੈ, ਆਰਟੀਕਲ ਨੰਬਰ ਦੋ ਸੌ ਉਣੰਜਾ ਜਿਹੜਾ ਸੀਗਾ ਆਪਾਂ ਪੜ੍ਹਿਆ ਨਹੀਂ ਇਹਦੇ ਵਿੱਚ ਕਿਉਂਕਿ ਇੰਨਾ ਨਹੀਂ ਸੀ, ਬਟ ਇਹਦੇ ਵਿੱਚ ਆਪਣੇ ਕੋਲ ਲਿਖਿਆ ਆ ਗਿਆ। ਤਾਂ ਆਰਟੀਕਲ ਨੰਬਰ ਦੋ ਸੌ ਉਣੰਜਾ ਔਰ ਆਰਟੀਕਲ ਨੰਬਰ ਦੋ ਸੌ ਪੰਜਾਹ ਦੇ ਵਿਚਕਾਰ ਕੋਈ ਵੀ ਸਟੇਟ ਅਤੇ ਸੈਂਟਰ ਦੁਆਰਾ ਲਾਅ ਬਣਾਇਆ ਜਾਂਦਾ ਹੈ, ਠੀਕ ਹੈ। ਆਰਟੀਕਲ ਨੰਬਰ ਦੋ ਸੌ ਉਣੰਜਾ ਔਰ ਦੋ ਸੌ ਪੰਜਾਹ ਦੇ ਵਿਚਕਾਰ ਅਗਰ ਕੋਈ ਵੀ ਜਿਹੜਾ ਹੈ ਉਹ ਸਟੇਟ ਜਾਂ ਫਿਰ ਸੈਂਟਰ ਦੁਆਰਾ ਲਾਅ ਬਣਾਇਆ ਜਾਂਦਾ ਹੈ, ਸਿੱਧੇ ਸਿੱਧੇ ਮੁੱਦੇ ਵੱਲੋਂ ਚੱਲ ਕੇ ਮੈਂ ਮਿਲ ਕੇ ਚੱਲੀਏ ਕਿ ਅਗਰ ਕੋਈ ਵੀ ਲਾਅ ਬਣਦਾ ਹੈ, ਠੀਕ ਹੈ, ਤੇ ਬਾਅਦ ਵਿੱਚ ਉਸ ਲਾਅ ਨੂੰ ਲੈ ਕੇ ਦੋਨਾਂ ਵਿੱਚ ਕੋਈ ਵੀ ਮੁੱਠਭੇੜ ਹੁੰਦੀ ਹੈ, ਠੀਕ ਹੈ, ਦੋਨਾਂ ਵਿੱਚ ਕੋਈ ਵੀ ਮੁੱਠਭੇੜ ਹੁੰਦੀ ਹੈ, ਯਾਨੀ ਕਿ ਮੰਨ ਲਓ ਸੈਂਟਰ ਦੁਆਰਾ ਕੋਈ ਲਾਅ ਬਣਾਇਆ ਗਿਆ ਕਿਸੇ ਸਟੇਟ ਦੇ ਉੱਪਰ, ਬਟ ਉਹ ਸਟੇਟ ਵਾਲਿਆਂ ਨੂੰ ਜਿਹੜਾ ਸੀਗਾ ਸਟੇਟ ਦੇ ਜਿਹੜੇ ਵੀ ਮੁੱਖ ਮੰਤਰੀ ਸੀ ਜਾਂ ਰਾਜਪਾਲ ਸੀ ਉਹਨਾਂ ਨੂੰ ਉਹ ਨਹੀਂ ਵਧੀਆ ਲੱਗਿਆ, ਕੁਛ ਵੀ ਇੱਦਾਂ ਦਾ ਹੁੰਦਾ, ਜਾਂ ਫਿਰ ਸਟੇਟ ਦੁਆਰਾ ਕੋਈ ਜਿਹੜਾ ਹੈ ਲਾਅ ਬਣਾਇਆ ਗਿਆ ਸਟੇਟ ਦੇ ਉੱਪਰ, ਬਟ ਉਹ ਸੰਸਦ ਨੂੰ ਜਾਂ ਫਿਰ ਸੈਂਟਰ ਸਰਕਾਰ ਨੂੰ ਜਿਹੜਾ ਹੈ ਉਹ ਵਧੀਆ ਨਹੀਂ ਲੱਗਿਆ, ਤਾਂ ਦੋਨਾਂ ਦੇ ਵਿੱਚ ਇਸ ਤਰੀਕੇ ਨੂੰ ਲੈ ਕੇ ਅਗਰ ਕੋਈ ਵੀ ਮੁੱਠਭੇੜ ਹੁੰਦੀ ਹੈ ਤਾਂ ਸੈਂਟਰ ਦਾ ਲਾਅ ਚੱਲੇਗਾ, ਠੀਕ ਹੈ, ਅਤੇ ਸਟੇਟ ਦਾ ਲਾਅ ਜਿਹੜਾ ਹੋਊਗਾ ਉਹ ਖਤਮ ਹੋ ਜਾਊਗਾ, ਕਿਉਂਕਿ ਆਪਾਂ ਨੂੰ ਵੀ ਪਤਾ ਹੈ ਕਿ ਸੰਸਦ ਦੀ ਪਾਵਰ ਜਿਹੜੀ ਹੈਗੀ ਸਟੇਟ ਨਾਲੋਂ ਜ਼ਿਆਦਾ ਹੈ, ਕਿਉਂਕਿ ਸੈਂਟਰ ਜਿਹੜੀ ਹੈ, ਸੈਂਟਰ ਸਰਕਾਰ ਜਿਹੜੀ ਹੈ ਉਹ ਇੱਕ ਸਟੇਟ ਦੀ ਸਰਕਾਰ ਜਿਹੜੀ ਹੈ ਉਸ ਦੇ ਨਾਲੋਂ ਬਹੁਤ ਵੱਡੀ ਹੁੰਦੀ ਹੈ, ਕਿਉਂਕਿ ਸੰਸਦ ਜਿਹੜੀ ਹੈ ਉਹ ਬਹੁਤ ਸਾਰੀਆਂ ਸਟੇਟਸ ਨੂੰ ਆਪਣੇ ਅੰਦਰ ਸੰਭਾਲ ਰਹੀ ਹੈ, ਠੀਕ ਹੈ, ਕਿਉਂਕਿ ਉਹ ਹਰੇਕ ਦਾ ਕਾਨੂੰਨ ਜਿਹੜਾ ਹੈ ਉਹ ਬਣਾਉਂਦੀ ਹੈ। ਤਾਂ ਇਹੋ ਜਿਹਾ ਅਗਰ ਕੁਝ ਵੀ ਹੁੰਦਾ ਹੈ ਤਾਂ ਸਟੇਟ ਦਾ ਬਣਾਇਆ ਹੋਇਆ ਕਾਨੂੰਨ ਜਿਹੜਾ ਹੈ ਉਹ ਖਤਮ ਹੋ ਜਾਏਗਾ ਔਰ ਸੈਂਟਰ ਦਾ ਸਰ ਜਿਹੜਾ ਸੈਂਟਰ ਸਰਕਾਰ ਦੁਆਰਾ ਕੋਈ ਵੀ ਕਾਨੂੰਨ ਬਣਾਇਆ ਜਾਏਗਾ ਉਹ ਉਸ ਸਟੇਟ ਦੇ ਉੱਪਰ ਲਾਗੂ ਹੋਏਗਾ। ਤਾਂ ਇਹ ਤਾਂ ਆਪਾਂ ਨੂੰ ਵੀ ਪਤਾ ਹੈ, ਠੀਕ ਹੈ, ਕਿਉਂਕਿ ਕਿਹਦੀ ਚੱਲਦੀ ਹੁੰਦੀ ਹੈ ਹਮੇਸ਼ਾ? ਉੱਪਰ ਵਾਲੇ ਦੀ। ਨੈਕਸਟ ਆਰਟੀਕਲ ਦੀ ਗੱਲ ਕਰੀਏ ਤਾਂ ਨੈਕਸਟ ਆਰਟੀਕਲ ਆਪਣੇ ਕੋਲ ਹੈ ਦੋ ਸੌ ਤਰਵੰਜਾ ਨੰਬਰ। ਦੋ ਸੌ ਤਰਵੰਜਾ ਨੰਬਰ ਦੇ ਵਿੱਚ ਹੈ ਆਪਣੇ ਕੋਲ ਲਾਅ ਔਨ ਇੰਟਰਨੈਸ਼ਨਲ ਟੈਰੀਟਰੀ ਟ੍ਰੀਟੀਜ਼, ਠੀਕ ਹੈ, ਜਿਹੜੀਆਂ ਵੀ ਕੋਈ ਟ੍ਰੀਟੀਜ਼ ਕੀਤੀਆਂ ਜਾਂਦੀਆਂ ਸੀਗੀਆਂ, ਠੀਕ ਹੈ, ਟ੍ਰੀਟੀਆਂ ਕੀਤੀਆਂ ਜਾਂਦੀਆਂ ਸੀ, ਜਿਵੇਂ ਕੋਈ ਜੰਗ ਹੋਈ ਤਾਂ ਜੰਗ ਤੋਂ ਬਾਅਦ ਕੋਈ ਟ੍ਰੀਟੀ ਕੀਤੀ ਗਈ ਤਾਂ ਉਸ ਨੂੰ ਟ੍ਰੀਟੀ ਨੂੰ ਲੈ ਕੇ ਕੋਈ ਜੰਗ ਖਤਮ ਹੋ ਗਈ, ਜਾਂ ਫਿਰ ਕਿਸੇ ਨਦੀ ਦੇ ਉੱਪਰ ਕਿਸੇ ਕੋਈ ਟ੍ਰੀਟੀ ਕੀਤੀ ਗਈ, ਠੀਕ ਹੈ, ਕਿਉਂਕਿ ਬਹੁਤ ਸਾਰੀਆਂ ਟ੍ਰੀਟੀਆਂ ਜਿਹੜੀਆਂ ਸੀ ਕੀਤੀਆਂ ਗਈਆਂ ਸੀ। ਤਾਂ ਉਹ ਟ੍ਰੀਟੀਆਂ ਜਿਹੜੀਆਂ ਨੇ ਉਹ ਆਪਣੇ ਕੋਲ ਇਸ ਤਰੀਕੇ ਨਾਲ ਆਉਂਦੀਆਂ ਨੇ, ਕਿਹਦੇ ਅੰਦਰ? ਦੋ ਸੌ ਤਰਵੰਜਾ ਨੰਬਰ ਆਰਟੀਕਲ ਦੇ ਅੰਦਰ ਆਉਂਦੀਆਂ ਨੇ, ਲਾਅ ਔਨ ਇੰਟਰਨੈਸ਼ਨਲ ਟ੍ਰੀਟੀ। ਤਾਂ ਉਹ ਟ੍ਰੀਟੀਆਂ ਤਾਂ ਬਣਦੀਆਂ ਸੀ, ਬਟ ਇਹਨਾਂ ਦੇ ਉੱਪਰ ਇੱਕ ਲਾਅ ਵੀ ਬਣਿਆ ਹੋਇਆ ਕਿ ਅਗਰ ਇੰਟਰਨੈਸ਼ਨਲ ਟ੍ਰੀਟੀਜ਼ ਹੁੰਦੀਆਂ ਨੇ ਤਾਂ ਇਹ ਕਿਵੇਂ, ਕੀ ਇਹਨਾਂ ਦੇ ਲਾਅ ਬਣੇ ਹੋਏ ਨੇ। ਤਾਂ ਦੋ ਸੌ ਤਰਵੰਜਾ ਦੇ ਅੰਦਰ ਇਹ ਲਿਖਿਆ ਹੋਇਆ ਕਿ ਅਗਰ ਭਾਰਤ ਕਿਸੇ ਵੀ ਗੁਆਂਢੀ ਦੇਸ਼ ਦੇ ਨਾਲ ਕੋਈ ਵੀ ਟ੍ਰੀਟੀ ਸਾਈਨ ਕਰਦਾ ਹੈ, ਠੀਕ ਹੈ, ਇੰਟਰਨੈਸ਼ਨਲ ਦਾ ਮਤਲਬ ਇਹੀ ਹੋਗਾ ਕਿ ਭਾਰਤ ਤੋਂ ਬਾਹਰ ਦੇ ਕੋਈ ਵੀ ਰਾਜ ਨੇ ਜਾਂ ਆਪਣੇ ਗੁਆਂਢੀ ਹੋਣ ਜਾਂ ਫਿਰ ਹੋਰ ਬਾਹਰ ਦੇ ਹੋਣ, ਠੀਕ ਹੈ, ਤਾਂ ਅਗਰ ਭਾਰਤ ਕਿਸੇ ਵੀ ਗੁਆਂਢੀ ਦੇਸ਼ ਨਾਲ ਕੋਈ ਵੀ ਟੈਰੀਟਰੀ ਜਿਹੜੀ ਹੈ ਉਹ ਸਾਈਨ ਕਰਦਾ ਹੈ ਤਾਂ ਉਸ ਉੱਪਰ ਸਿਰਫ ਪਾਰਲੀਮੈਂਟ ਲਾਅ ਬਣਾ ਸਕਦੀ ਹੈ। ਤੇ ਤਾਂ ਆਪਾਂ ਨੂੰ ਪਤਾ ਵੀ ਅਗਰ ਕਿਸੇ ਵੀ ਬਾਹਰਲੇ ਦੇਸ਼ ਦੇ ਨਾਲ ਕੋਈ ਵੀ ਟੈਰੀਟਰੀ ਸਾਈਨ ਕੀਤੀ ਜਾ ਰਹੀ ਹੈ ਤਾਂ ਉਹਨੂੰ ਸੈਂਟਰ ਸਰਕਾਰ ਹੀ ਕਰੇਗੀ, ਕਿਉਂਕਿ ਭਾਰ ਪੂਰੇ ਭਾਰਤ ਦਾ ਕਬਜ਼ਾ ਕਿ ਪੂਰੇ ਭਾਰਤ ਦਾ ਜਿਹੜਾ ਹੈ ਸੰਸਦ ਕੋਈ ਲਾਅ ਬਣਾਉਂਦੀ ਹੈ ਜਾਂ ਕੁਝ ਵੀ ਕਰਦਾ ਹੈ ਤਾਂ ਪੂਰੇ ਭਾਰਤ ਦੀ ਜਿਹੜੀ ਜ਼ਿੰਮੇਵਾਰੀ ਉਹ ਕਿਸ ਦੇ ਹੱਥ ਵਿੱਚ ਹੁੰਦੀ ਹੈ? ਉਹ ਸੰਸਦ ਦੇ ਹੱਥ ਵਿੱਚ ਹੁੰਦੀ ਹੈ। ਕੋਈ ਵੀ ਇੱਕ ਸਟੇਟ ਦਾ ਗਵਰਨਰ ਉੱਠ ਕੇ ਜਾਂ ਕੋਈ ਵੀ ਸਟੇਟ ਦਾ ਐਮਪੀ ਉੱਠ ਕੇ ਕਿਸੇ ਬਾਹਰਲੇ ਜਾਂ ਫਿਰ ਇੰਟਰਨੈਸ਼ਨਲ ਸਟੇਟ ਦੇ ਨਾਲ ਕੋਈ ਟ੍ਰੀਟੀ ਤਾਂ ਨਹੀਂ ਨਾ ਕਰ ਸਕਦਾ। ਤਾਂ ਇਸ ਲਈ ਹਮੇਸ਼ਾ ਜਿਹੜੀ ਇਹ ਟੈਰੀਟਰੀ ਸਾਈਨ ਹੋਣਗੀਆਂ ਤੇ ਇਸ ਦੇ ਉੱਪਰ ਲਾਅ ਕੌਣ ਬਣਾਏਗੀ? ਹਮੇਸ਼ਾ ਪਾਰਲੀਮੈਂਟ ਬਣਾਏਗੀ, ਯਾਨੀ ਕਿ ਸੰਸਦ ਬਣਾਏਗੀ, ਠੀਕ ਹੈ। ਨੈਕਸਟ ਆਪਣੇ ਕੋਲ ਆਉਂਦਾ ਜੀ ਚੈਪਟਰ ਟੂ। ਤਾਂ ਚੈਪਟਰ ਟੂ ਦੇ ਵਿੱਚ ਆਪਣੇ ਕੋਲ ਆਉਂਦਾ ਹੈ ਪ੍ਰਸ਼ਾਸਨਿਕ ਸੰਬੰਧ। ਤਾਂ ਪ੍ਰਸ਼ਾਸਨਿਕ ਸੰਬੰਧ ਜਿਹੜੇ ਨੇ ਉਹ ਆਪਣੇ ਕੋਲ ਆਰਟੀਕਲ ਨੰਬਰ ਦੋ ਸੌ ਛਪੰਜਾ ਤੋਂ ਲੈ ਕੇ ਆਰਟੀਕਲ ਨੰਬਰ ਦੋ ਸੌ ਤਰੇਹਠ ਤੱਕ ਆਉਂਦੇ ਨੇ, ਬਟ ਆਪਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਸਿਰਫ ਉਹ ਪੜਾਂਗੇ ਜਿਹੜੇ ਆਪਣੇ ਪੇਪਰ ਦੇ ਪੁਆਇੰਟ ਆਫ View ਤੋਂ ਜਿਹੜੇ ਨੇ ਉਹ ਇੰਪੋਰਟੈਂਟ ਨੇ। ਤਾਂ ਆਪਣੇ ਕੋਲ ਸਿਰਫ ਦੋ ਆਰਟੀਕਲ ਨਿਕਲ ਕੇ ਆਉਂਦੇ ਨੇ, ਆਰਟੀਕਲ ਨੰਬਰ ਦੋ ਸੌ ਬਾਹਠ ਔਰ ਆਰਟੀਕਲ ਨੰਬਰ ਦੋ ਸੌ ਤਰੇਹਠ। ਤਾਂ ਆਰਟੀਕਲ ਨੰਬਰ ਦੋ ਸੌ ਬਾਹਠ ਦੇ ਵਿੱਚ ਆਪਾਂ ਨੂੰ ਮਿਲ ਜਾਂਦਾ ਹੈ ਜੀ ਇੰਟਰ ਸਟੇਟ ਵਾਟਰ ਡਿਸਪਿਊਟ, ਠੀਕ ਹੈ, ਇੰਟਰ ਸਟੇਟ ਵਾਟਰ ਡਿਸਪਿਊਟ। ਅਗਰ ਇੰਟਰ ਸਟੇਟ ਯਾਨੀ ਕਿ ਸਟੇਟ ਦੇ ਅੰਡਰ ਹੀ ਕੋਈ ਵਾਟਰ ਡਿਸਪਿਊਟ ਹੁੰਦਾ ਹੈ ਤਾਂ ਉਹ ਕਿਹਦੇ ਅੰਦਰ ਆਏਗਾ? ਆਰਟੀਕਲ ਨੰਬਰ ਦੋ ਸੌ ਬਾਹਠ ਦੇ ਅੰਦਰ ਆਏਗਾ। ਔਰ ਆਰਟੀਕਲ ਨੰਬਰ ਦੋ ਸੌ ਤਰੇਹਠ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਆਉਂਦਾ ਹੈ ਆਪਣੇ ਕੋਲ inter state council. Inter state council ਯਾਨੀ ਕਿ ਅੰਤਰਰਾਸ਼ਟਰੀ ਪਰਿਸ਼ਦ। ਤਾਂ ਰਾਸ਼ਟਰਪਤੀ ਦੁਆਰਾ ਜਿਹੜਾ ਹੁੰਦਾ ਹੈ ਇਸ ਚੀਜ਼ ਦਾ ਗਠਨ ਕੀਤਾ ਜਾਂਦਾ ਹੈ, ਯਾਨੀ ਕਿ ਇੰਟਰ ਸਟੇਟ ਕਾਉਂਸਲ ਦਾ ਗਠਨ ਕੌਣ ਕਰਦਾ ਹੈ? ਰਾਸ਼ਟਰਪਤੀ ਦੁਆਰਾ ਇਸ ਦਾ ਗਠਨ ਕੀਤਾ ਜਾਂਦਾ ਹੈ।
ਤਾਂ ਅੱਜ ਦੀ ਕਲਾਸ ਆਪਣੀ ਇੱਥੇ ਖਤਮ ਹੁੰਦੀ ਹੈ ਔਰ ਪਾਰਟ ਨੰਬਰ ਦਸ ਔਰ ਪਾਰਟ ਨੰਬਰ ਗਿਆਰਾਂ ਜਿਹੜਾ ਹੈ ਅੱਜ ਦੀ ਕਲਾਸ ਦਾ ਆਪਣਾ ਇੱਥੇ ਖਤਮ ਹੁੰਦਾ ਹੈ। ਕੱਲ੍ਹ ਦੀ ਕਲਾਸ ਦੇ ਵਿੱਚ ਜਿਹੜਾ ਆਪਾਂ ਪਾਰਟ ਨੰਬਰ ਬਾਰਾਂ ਯਾਨੀ ਕਿ ਫਾਈਨੈਂਸ, ਪ੍ਰਾਪਰਟੀ ਐਂਡ ਕੰਟਰੈਕਟਸ ਤੇ ਜਿਹੜਾ ਹੈ ਆਪਾਂ ਉਹ ਕਲਾਸ ਜਿਹੜੀ ਹੈ ਲੈ ਕੇ ਆਵਾਂਗੇ। ਅੱਜ ਦੀ ਕਲਾਸ ਦੇ ਲਈ ਬਸ ਇੰਨਾ ਹੀ। ਔਰ ਅਗਰ ਤੁਸੀਂ ਕਲਾਸ ਨੂੰ ਪੂਰਾ ਦੇਖ ਚੁੱਕੇ ਹੋ ਜਾਂ ਫਿਰ ਹਜੇ ਤੱਕ ਕਲਾਸ ਤੇ ਨਵੇਂ ਹੋ ਜਾਂ ਫਿਰ ਹਜੇ ਤੱਕ ਚੈਨਲ ਦੇ ਨਾਲ ਨਵੇਂ ਜੁੜੇ ਹੋ, ਠੀਕ ਹੈ, ਤਾਂ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਅੱਗੇ ਆਉਣ ਵਾਲੀਆਂ ਕਲਾਸਿਸ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਔਰ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰ ਦੇਣਾ। Thanks for watching.